ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਹੋਰ ਕੀ ਜ਼ਬਤ ਕਰਨਾ ਚਾਹੁੰਦੇ ਹੋ ਕਾਂਗਰਸ ਦਾ, ਦੱਸੋ ਤੁਸੀਂ?
ਮੈਂ ਸਵਾਲ ਹੀ ਕਰ ਸਕਦਾ ਜੀ। ਉਹਦੀ ਜ਼ਮਾਨਤ ਜ਼ਬਤ ਹੋਈ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਹੈ।
ਕਾਂਗਰਸ ਪੰਜਾਬ ਤੋਂ ਖਤਮ ਹੋ ਗਈ ਸਰ, ਇਹ ਨੋਟ ਰੱਖਿਓ।
ਹੂੰ ਹੂੰ
ਉਹ ਜਿਹੜੇ ਕਹਿੰਦੇ ਸਤਾਈ ਜਾ ਕੇ ਆਏ, ਸੱਤ ਮੁੱਖ ਮੰਤਰੀ ਕਹਿੰਦੇ ਆ ਸਤਾਈ ਚ ਕਾਂਗਰਸ ਆ ਗਈ ਜੀ, ਚਲੀ ਗਈ ਜੀ। ਕਾਂਗਰਸ ਦਾ ਕੰਮ ਸਾਫ਼ ਹੋ ਗਿਆ ਸਰ। ਚੌਥੇ ਨੰਬਰ ਤੇ ਕਾਂਗਰਸ ਦਾ ਆਉਣਾ ਸ਼ਰਮਨਾਕ ਇਹਨਾਂ ਦੇ ਲੀਡਰਾਂ ਲਈ। ਐਦਾਂ ਦੇ ਲੀਡਰ ਹੁੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਰੈਲੀਆਂ 'ਚ ਬੋਲਣਾ ਕੀ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਕੀ ਕਹਿਣਾ। ਪੂਰਾ ਰਿਕਾਰਡ ਕੱਢ ਕੇ ਦੇਖ ਲਓ, ਇੱਕ ਵੀ ਬਾਰਡਰ ਦੇ ਇਸ਼ੂ ਤੇ ਗੱਲ ਕੀਤੀ ਹੋਵੇ ਬਾਜਵੇ ਨੇ, ਰਾਜਾ ਵੜਿੰਗ ਨੇ, ਤਾਂ ਤੁਸੀਂ ਦੱਸਿਓ। ਤੁਸੀਂ ਯਾਰ ਇਹ ਕੋਈ ਕੰਮ ਕਰ ਰਹੇ?
ਕੀ ਭਵਿੱਖ ਵੇਖਦੇ ਹੋ ਕਾਂਗਰਸ?
ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਸਰ ਤੁਹਾਡਾ ਕੰਮ ਹੋ ਗਿਆ, ਹੁਣ ਤੁਸੀਂ ਵਿਹਲੇ ਰਹੋ ਆਰਾਮ ਨਾਲ, ਜ਼ਮਾਨਤ ਜ਼ਬਤ ਹੋਣੀ ਆ। ਕਿੰਨੀ ਸ਼ਰਮਨਾਕ ਗੱਲ ਹੈ।
ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਹੋਰ ਕੀ ਜ਼ਬਤ ਕਰਨਾ ਚਾਹੁੰਦੇ ਹੋ ਕਾਂਗਰਸ ਦਾ, ਦੱਸੋ ਤੁਸੀਂ?
ਮੈਂ ਸਵਾਲ ਹੀ ਕਰ ਸਕਦਾ ਜੀ। ਉਹਦੀ ਜ਼ਮਾਨਤ ਜ਼ਬਤ ਹੋਈ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਹੈ।
ਕਾਂਗਰਸ ਪੰਜਾਬ ਤੋਂ ਖਤਮ ਹੋ ਗਈ ਸਰ, ਇਹ ਨੋਟ ਰੱਖਿਓ।
ਹੂੰ ਹੂੰ
ਉਹ ਜਿਹੜੇ ਕਹਿੰਦੇ ਸਤਾਈ ਜਾ ਕੇ ਆਏ, ਸੱਤ ਮੁੱਖ ਮੰਤਰੀ ਕਹਿੰਦੇ ਆ ਸਤਾਈ ਚ ਕਾਂਗਰਸ ਆ ਗਈ ਜੀ, ਚਲੀ ਗਈ ਜੀ। ਕਾਂਗਰਸ ਦਾ ਕੰਮ ਸਾਫ਼ ਹੋ ਗਿਆ ਸਰ। ਚੌਥੇ ਨੰਬਰ ਤੇ ਕਾਂਗਰਸ ਦਾ ਆਉਣਾ ਸ਼ਰਮਨਾਕ ਇਹਨਾਂ ਦੇ ਲੀਡਰਾਂ ਲਈ। ਐਦਾਂ ਦੇ ਲੀਡਰ ਹੁੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਰੈਲੀਆਂ 'ਚ ਬੋਲਣਾ ਕੀ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਕੀ ਕਹਿਣਾ। ਪੂਰਾ ਰਿਕਾਰਡ ਕੱਢ ਕੇ ਦੇਖ ਲਓ, ਇੱਕ ਵੀ ਬਾਰਡਰ ਦੇ ਇਸ਼ੂ ਤੇ ਗੱਲ ਕੀਤੀ ਹੋਵੇ ਬਾਜਵੇ ਨੇ, ਰਾਜਾ ਵੜਿੰਗ ਨੇ, ਤਾਂ ਤੁਸੀਂ ਦੱਸਿਓ। ਤੁਸੀਂ ਯਾਰ ਇਹ ਕੋਈ ਕੰਮ ਕਰ ਰਹੇ?
ਕੀ ਭਵਿੱਖ ਵੇਖਦੇ ਹੋ ਕਾਂਗਰਸ?
ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਸਰ ਤੁਹਾਡਾ ਕੰਮ ਹੋ ਗਿਆ, ਹੁਣ ਤੁਸੀਂ ਵਿਹਲੇ ਰਹੋ ਆਰਾਮ ਨਾਲ, ਜ਼ਮਾਨਤ ਜ਼ਬਤ ਹੋਣੀ ਆ। ਕਿੰਨੀ ਸ਼ਰਮਨਾਕ ਗੱਲ ਹੈ।
ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਹੋਰ ਕੀ ਜ਼ਬਤ ਕਰਨਾ ਚਾਹੁੰਦੇ ਹੋ ਕਾਂਗਰਸ ਦਾ, ਦੱਸੋ ਤੁਸੀਂ?
ਮੈਂ ਸਵਾਲ ਹੀ ਕਰ ਸਕਦਾ ਜੀ। ਉਹਦੀ ਜ਼ਮਾਨਤ ਜ਼ਬਤ ਹੋਈ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਹੈ।
ਕਾਂਗਰਸ ਪੰਜਾਬ ਤੋਂ ਖਤਮ ਹੋ ਗਈ ਸਰ, ਇਹ ਨੋਟ ਰੱਖਿਓ।
ਹੂੰ ਹੂੰ
ਉਹ ਜਿਹੜੇ ਕਹਿੰਦੇ ਸਤਾਈ ਜਾ ਕੇ ਆਏ, ਸੱਤ ਮੁੱਖ ਮੰਤਰੀ ਕਹਿੰਦੇ ਆ ਸਤਾਈ ਚ ਕਾਂਗਰਸ ਆ ਗਈ ਜੀ, ਚਲੀ ਗਈ ਜੀ। ਕਾਂਗਰਸ ਦਾ ਕੰਮ ਸਾਫ਼ ਹੋ ਗਿਆ ਸਰ। ਚੌਥੇ ਨੰਬਰ ਤੇ ਕਾਂਗਰਸ ਦਾ ਆਉਣਾ ਸ਼ਰਮਨਾਕ ਇਹਨਾਂ ਦੇ ਲੀਡਰਾਂ ਲਈ। ਐਦਾਂ ਦੇ ਲੀਡਰ ਹੁੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਰੈਲੀਆਂ 'ਚ ਬੋਲਣਾ ਕੀ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਕੀ ਕਹਿਣਾ। ਪੂਰਾ ਰਿਕਾਰਡ ਕੱਢ ਕੇ ਦੇਖ ਲਓ, ਇੱਕ ਵੀ ਬਾਰਡਰ ਦੇ ਇਸ਼ੂ ਤੇ ਗੱਲ ਕੀਤੀ ਹੋਵੇ ਬਾਜਵੇ ਨੇ, ਰਾਜਾ ਵੜਿੰਗ ਨੇ, ਤਾਂ ਤੁਸੀਂ ਦੱਸਿਓ। ਤੁਸੀਂ ਯਾਰ ਇਹ ਕੋਈ ਕੰਮ ਕਰ ਰਹੇ?
ਕੀ ਭਵਿੱਖ ਵੇਖਦੇ ਹੋ ਕਾਂਗਰਸ?
ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਸਰ ਤੁਹਾਡਾ ਕੰਮ ਹੋ ਗਿਆ, ਹੁਣ ਤੁਸੀਂ ਵਿਹਲੇ ਰਹੋ ਆਰਾਮ ਨਾਲ, ਜ਼ਮਾਨਤ ਜ਼ਬਤ ਹੋਣੀ ਆ। ਕਿੰਨੀ ਸ਼ਰਮਨਾਕ ਗੱਲ ਹੈ।